ਕੁਝ ਕੁ ਮਿੰਟਾਂ ਦੇ ਅੰਦਰ ਲੰਕਾ ਦਹਨ ਦਾ ਦ੍ਰਿਸ਼ ਜਿਹੜਾ ਆ, ਉਹ ਪੇਸ਼ ਕੀਤਾ ਜਾਣਾ ਹੈ। ਸੋ ਰਾਜੂ ਜੀ, ਇਸ਼ਾਰਾ ਕਰ ਦਿਓ ਜੀ, ਜਦੋਂ ਲੰਕਾ ਦਹਨ ਦਾ ਦ੍ਰਿਸ਼ ਪੇਸ਼ ਕੀਤਾ ਜਾਣਾ, ਥੋੜਾ ਇਸ਼ਾਰਾ ਕਰ ਦਿਓ ਸਾਨੂੰ, ਤਾਂ ਕਿ ਅਸੀਂ ਸਾਰੀ ਸੰਗਤ ਦਾ ਧਿਆਨ ਜਿਹੜਾ ਆ, ਉਹ ਉਧਰ ਨੂੰ ਖਿੱਚ ਸਕੀਏ। ਠੀਕ ਆ ਜੀ, ਰਾਜੂ ਜੀ ਨੂੰ ਬੇਨਤੀ ਆ। ਚਲੋ ਜੀ, ਇਸ ਸਮੇਂ ਪਹੁੰਚਦੀ ਹੋਈ ਇਸ ਮੈਦਾਨ ਤੋਂ ਕਿੱਟੂ ਜੀ ਤੇ ਬਿੱਟੂ ਜੀ, ਵਰਲਡ ਫੇਮਸ ਸੇਵਾਵਾਂ ਜਿਹੜੀਆਂ ਕਿੱਟੂ ਜੀ ਤੇ ਬਿੱਟੂ ਜੀ, ਇਹਨਾਂ ਦੇ ਪਰਿਵਾਰ ਵੱਲੋਂ ਔਰ ਇਹਨਾਂ ਵੱਲੋਂ ਜਿਹੜੀਆਂ ਸੇਵਾਵਾਂ ਜੀ ਸਾਡੇ ਵਿੱਚ ਮੌਜੂਦ ਨੇ ਕਿੱਟੂ ਜੀ ਤੇ ਬਿੱਟੂ ਜੀ। ਵਾਹ ਜੀ ਵਾਹ, ਕਿਆ ਬਾਤ ਹੈ! ਜ਼ੋਰਦਾਰ ਤਾੜੀਆਂ ਮਾਰ ਦਿਓ ਜੀ ਇੱਕ ਵਾਰੀ ਇਸ ਸ਼ਾਨਦਾਰ ਆਤਿਸ਼ਬਾਜ਼ੀ ਦੇ ਲਈ, ਜ਼ੋਰਦਾਰ ਤਾੜੀਆਂ ਮਾਰ ਕੇ, ਜ਼ੋਰਦਾਰ ਤਾੜੀਆਂ ਦੇ ਨਾਲ। ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ ਜੀ! ਆਹਾ, ਵਾਹ ਜੀ ਵਾਹ! ਲਓ ਜੀ, ਉਹ ਤਾਂ ਦੂਜੇ ਪਾਸੇ ਕਹਿੰਦੇ ਬਿੱਟੂ ਜੀ। ਆ ਲਓ ਜੀ, ਵਾਹ ਜੀ ਵਾਹ, ਬਿੱਟੂ ਜੀ ਉੱਪਰ ਰਹਿ ਗਏ, ਉੱਪਰ ਰਹਿ ਗਏ। ਵਾਹ ਜੀ ਵਾਹ, ਅਨਾਰ ਜਾਂਦੇ ਹੋਏ ਇਸ ਸਮੇਂ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ! ਵਾਹ ਜੀ ਵਾਹ! ਲਓ ਜੀ, ਇਹ ਆਤਿਸ਼ਬਾਜ਼ੀ ਇਸ ਸਮੇਂ ਮੈਦਾਨ ਦੇ ਅੰਦਰ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਨੂੰ ਆਖਦੇ ਹਾਂ, ਧੰਨਵਾਦ ਕਰਦੇ ਹਾਂ ਕਿ ਆਪਣੇ। ਸੋ ਸਾਡੀ ਇੱਕ ਵਾਰ ਫਿਰ ਬੇਨਤੀ ਹੈ ਕਿ ਜਿਸ ਕੇ ਉਹਦੇ ਕੋਲ ਪਹੁੰਚਿਆ ਜੀ, ਬੇਨਤੀ ਹੈ ਜੀ ਪ੍ਰਧਾਨ ਸਾਹਿਬ ਵੱਲੋਂ, SHO division number 2 ਜੀ।
ਉਹਨਾਂ ਦੀ ਕਲਾ, ਉਹਨਾਂ ਦਾ ਪਿਆਰ ਉਹ ਆਪਣਾ ਦੇਖ ਸਕਣ। ਤੇ ਮੈਂ ਇੱਕ ਵਾਰੀ ਫੇਰ
ਕਪੂਰ ਸਾਹਿਬ ਜੀ, ਤਰਸੇਮ ਕਪੂਰ ਜੀ, 1 ਨੰਬਰ ਬਟਨ ਤੋਂ ਜਿਹੜਾ ਲੰਕਾ ਦਹਨ ਕੀਤੀ ਜਾਣੀ ਹੈ। ਸੋ ਬੇਨਤੀ ਹੈ ਜੀ, 1 ਨੰਬਰ ਦਾ ਬਟਨ ਦਬਾਇਆ ਜਾਣਾ ਜੀ।
ਹਾਂਜੀ ਮਨੀ ਜੀ, 1 ਨੰਬਰ।
ਪਿੱਛੇ ਹੋ ਜਾਓ, ਸੰਗਤ ਨੂੰ ਬੇਨਤੀ ਹੈ, ਪਿੱਛੇ ਹੋ ਜਾਓ ਭਾਜੀ। ਇਹ ਜੰਗਲੇ ਦੇ ਕੋਲ ਜਿੰਨੀ ਸੰਗਤ ਖੜੀ, ਪਿੱਛੇ ਹੋ ਜਾਓ। ਲੰਕਾ।
ਲਓ ਜੀ, ਇੱਕ ਮਿੰਟ, ਮੈਂ ਮਿਹਰਬਾਨੀ ਕਰ ਰਿਹਾ ਪੰਜਾਬ ਪੁਲਿਸ ਦੇ ਜਵਾਨਾਂ ਨੂੰ ਮੈਂ ਕਿ ਜਿਹੜੇ ਜੰਗਲੇ ਕੋਲ ਖੜੇ ਨੇ। ਆਹ, ਕਿਆ ਬਾਤ ਹੈ ਜੀ! ਰਿਮੋਟ ਕੰਟਰੋਲ ਦੇ ਨਾਲ ਜਿਹੜਾ ਲੰਕਾ ਦਹਨ ਕੀਤਾ ਗਿਆ ਹੈ।
ਵਾਹ ਜੀ ਵਾਹ!
ਇਸੇ ਤਰ੍ਹਾਂ ਜਿਹੜੇ ਪੁੱਤਰ ਇਸੇ ਸਟੇਜ ਤੋਂ ਦਹਨ ਕੀਤਾ ਜਾਏਗਾ। ਉਹ ਜਿਹੜਾ ਜ਼ੋਰਦਾਰ ਤਾੜੀ, ਮੈਂ ਇੱਕ ਵਾਰੀ ਕਹਿ ਰਿਹਾ ਜੀ, ਜੰਗਲੇ ਦੇ ਪਿੱਛੇ ਹੋ ਜਾਓ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ। ਮੈਂ ਬਾਰ-ਬਾਰ ਇੱਕ ਵਾਰੀ ਫੇਰ ਕਹਿ ਰਿਹਾ ਜੀ, ਜੇਬ ਕੱਟਿਆਂ ਤੋਂ ਸਾਵਧਾਨ, ਆਪਣੀਆਂ ਜੇਬਾਂ।
ਵਾਹ ਜੀ ਵਾਹ!
ਮਣੀ ਜੀ, ਪਿੱਛੇ ਡੇਗਿਆ ਜਾਵੇ ਇਹਨੂੰ।
ਲੰਕਾ ਦਹਨ, ਇਹ ਲੰਕਾ ਦਹਨ ਦਾ ਦ੍ਰਿਸ਼ ਜਿਹੜਾ ਹੈ। ਵਾਹ ਜੀ ਵਾਹ, ਵਾਹ ਜੀ ਵਾਹ! ਸੋ ਬਿੱਟੂ ਜੀ ਲਿਫਾਫਿਆਂ ਵਾਲੇ ਗੋਪਾਲ ਨਗਰ ਤੋਂ, ਬਿੱਟੂ ਜੀ ਜਿੱਥੇ ਸਾਡੀ ਆਵਾਜ਼ ਸੁਣਦੇ ਹੋਣ, ਉਹ ਮੰਚ ਦੇ ਬਿਲਕੁਲ ਕੋਲ ਆ ਜਾਓ ਜੀ, ਸਾਹਮਣੇ ਪਾਸੇ, ਗੋਪਾਲ ਨਗਰ ਤੋਂ ਬਿੱਟੂ ਜੀ ਲਿਫਾਫਿਆਂ ਵਾਲੇ।
ਤੋ ਮੈਂ ਇਹ ਵੀ ਇੱਕ ਕਲਾ ਆਪਣੀ ਦਿਖਾ ਰਹੇ ਹਾਂ। ਮੈਂ ਇੱਕ ਵਾਰੀ ਫੇਰ ਬੇਨਤੀ ਕਰ ਰਿਹਾ ਜੀ, ਜਾਵੇ।
ਆ ਚੱਲ ਗਈ ਜੀ, ਚੱਲ ਗਈ।
ਚਲਾ ਦਿਓ, ਸ਼ਾਬਾਸ਼।
ਕਿਆ ਬਾਤ ਹੈ, ਬਹੁਤ ਸੋਹਣੇ ਦ੍ਰਿਸ਼ ਹੈ ਜੀ।
ਲਓ ਜੀ, ਸਾਡੇ ਆਜੀਵਨ ਪ੍ਰਧਾਨ ਤਰਸੇਮ ਕਪੂਰ।
जय श्री राम। तो पंडाल में उपस्थित सभी भगत जनों का मैं हार्दिक अभिनंदन करती हूँ। और वो इतनी तारीफ करते हैं अपनी टीम की कि एक एक व्यक्ति टीम का इतना जिम्मेदार है, इतना विश्वास पात्र है, किसी को कहने की जरूरत। तो वैसे तो कहते हैं जहाज का कैप्टन एक होता है, लेकिन पार कई उतरते हैं। जहाज का कैप्टन बनकर सभी को पार उतार रहे हैं। भगवान राम इनको लंबी आयु दे, स्वास्थ्य दे और सारी टीम स्वस्थ रहे, ताकि इसी तरह से प्रभु के राम के चरणों में अपना अपना योगदान देते रहें। ना है काम आदमी का औरों के काम आना, जिसका ये पर्पस होता है वो कभी असफल नहीं होता। तो कहा है, सारी निभा रहा है। तो हमारे प्रभु राम जी ने हमारे पर्वों में अपना एक संदेश दिया। जैसे प्रेम का पर्व है, कोई कितने दिनों से भी रूठा, अंतरिक्ष पे जाता कौन? और
ਦੇਖੋ ਜੀ।
ਆ ਦੇਖੋ ਜੀ, ਪੰਜਾਬ ਪੁਲਿਸ ਦੇ ਵੀਰਾਂ ਨੂੰ ਬੇਨਤੀ ਹੈ ਜੀ, ਜਿੰਨੇ ਗਰਿੱਲਾਂ ਟੱਪ ਕੇ ਆ ਰਹੇ ਨੇ ਜੀ, ਇਹ ਸਾਰੇ ਬਾਹਰ ਕੱਢੇ ਕੀਤੇ ਜਾਣ ਜੀ। ਇਹ ਮਰਿਆਦਾ ਨੂੰ ਬਣਾਏ ਰੱਖੋ ਜੀ, ਕਿਉਂਕਿ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਤੇ
ਵਰਿੰਦਰ ਸ਼ਰਮਾ ਜੀ, ਉਹ ਵੀ ਤਸ਼ਰੀਫ ਫਰਮਾ ਹੋਏ ਨੇ। ਤੇ ਮੈਂ ਵਾਲੀਆ ਜੀ ਕਪੂਰ ਜੀ ਬੇਨਤੀ ਕਰਾਂਗਾ ਕਿ ਵੀ ਪਹੁੰਚ ਜਾਣ। ਤੇ ਵਾਲੀਆ ਜੀ ਜਿਹੜੇ ਆ, ਮੇਰੀ ਬੇਨਤੀ ਨੂੰ ਪ੍ਰਵਾਨ ਕਰਨ, ਵਿਜੇ ਚੋਪੜਾ ਜੀ ਦੇ ਕੋਲ ਕਪੂਰ ਜੀ ਖੜੇ ਨੇ, ਉਹਨਾਂ ਨੂੰ ਮਿਲਿਆ ਜਾਵੇ। ਹਾਂਜੀ, ਜੋ ਰਾਵਣ ਦੀ, ਲਓ ਜੀ, ਰਾਵਣ ਦੀ ਸੈਨਾ। ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਲਓ ਜੀ, ਰਾਵਣ ਦੀ ਸੈਨਾ, ਮੇਘਨਾਥ, ਕੁੰਭਕਰਨ ਤੇ ਉਹਦੇ ਦਰਬਾਰੀ ਘੋੜਿਆਂ ਉੱਤੇ ਜਾ ਰਹੇ ਨੇ। ਬਹੁਤ ਨਜ਼ਾਰਾ, ਉਹਨਾਂ ਦੇ ਅੱਗੇ ਪਾਈਪ ਬੈਂਡ ਜੋ ਆਪਣੀ ਕਲਾ ਦਾ ਪ੍ਰਦਰਸ਼ਨ ਬਹੁਤ ਮੁਸਤੈਦੀ ਦੇ ਨਾਲ। ਮੈਂ ਬੇਨਤੀ ਕਰ ਰਿਹਾ ਕਿ ਜਿਹੜੇ ਲੋਕ ਜਿਹੜੇ ਕੋਲ ਖੜੇ
ਜੈ ਸ਼੍ਰੀ ਰਾਮ। ਓ ਯਾਰ, ਤੁਸੀਂ ਭੀੜ ਵਧਾਉਣ ਲਈ ਆਏ ਹੋ, ਤੁਹਾਡੇ ਕੋਲ ਜੈ ਸ਼੍ਰੀ ਰਾਮ ਵੀ ਨਹੀਂ ਕਹਿ ਹੁੰਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਇੱਕ ਵਾਰੀ ਫੇਰ। ਉਹ ਇੱਕ ਚੱਕਰ ਲਗਾ ਕੇ ਤੇ ਰੁਕ ਜਾਓ ਬਈ। ਤੇ ਜਿਹੜੇ ਗਣਮਾਨਯ ਵਿਅਕਤੀ ਲਕਸ਼ਮਣ ਭਰਾਤਾ ਔਰ ਸੀਤਾ ਮਾਤਾ ਨੂੰ ਲੈ ਕੇ ਗਰਾਊਂਡ ਦੇ ਵਿੱਚ ਪਹੁੰਚਣ, ਕਿਉਂਕਿ ਸੂਰਜ ਛੁਪਣ ਜਾ ਰਿਹਾ ਔਰ ਬਹੁਤ ਹੀ ਇੱਕ ਬਿਹਤਰੀਨ ਆਤਿਸ਼ਬਾਜ਼ੀ ਦਾ ਨਜ਼ਾਰਾ।
ਵਾਹ ਜੀ ਵਾਹ।
ਕਿੱਟੂ ਤੇ ਬਿੱਟੂ ਜੀ ਦੋਨਾਂ ਨੇ ਬਹੁਤ ਕਮਾਲ ਕੀਤੀ ਯਾਰ ਅੱਜ। ਤੁਸੀਂ ਅੱਜ ਪਿਓ ਦਾ ਨਾਂ ਰੌਸ਼ਨ ਕੀਤਾ। ਇਹ ਸਿਮਰੌਨੀ ਮੇਰੇ ਦੋਸਤ ਚਿਤਰੰਜਨ ਸਿੰਘ ਗਾਂਧੀ ਦੀ ਧੀ।
ਤੇ ਸੋ ਗੱਲ ਇਹ ਆ ਵੀ ਬੱਚਿਆਂ ਦੇ ਨਾਂ ਇਦਾਂ ਦੇ। ਇਹ ਅੱਜ ਦੀ ਇਸ ਗਰਾਊਂਡ ਦੇ ਵਿੱਚ ਸਾਰੀ ਸਫਾਈ ਦਾ ਕੰਮ, ਆਲੇ ਦੁਆਲੇ ਸਾਰੀ ਸਫਾਈ ਦਾ ਕੰਮ ਇਹ ਰੋਨੀ ਜੀ ਨੇ ਔਰ ਮੇਰੀ ਬਿਟੀਆ ਨੇ ਕਰਵਾਇਆ। ਮੈਂ ਸ਼੍ਰੀ ਮਹਾਕਾਲੀ ਮੰਦਿਰ ਦੁਸਹਿਰਾ ਕਮੇਟੀ ਵੱਲੋਂ ਇਹਨਾਂ ਦਾ ਧੰਨਵਾਦ ਕਰਦਾ, ਇਹਨਾਂ ਦਾ ਅਭਿਨੰਦਨ ਕਰਦਾ, ਇਹਨਾਂ ਦਾ ਆਭਾਰ ਪ੍ਰਗਟ ਕਰਦਾ। ਲਓ ਜੀ, ਬਾਲਾ ਜੀ ਦੇ ਸਰੂਪ ਭਗਵਾਨ।
ਖੋਲ ਦਿੱਤੇ ਜੀ, ਰਾਜੂ ਜੀ ਕਹਿੰਦੇ ਖੋਲ ਦਿੱਤੇ ਗੇਟ। ਚਲੋ।
ਤਸ਼ਰੀਫ ਫਰਮਾ ਹੋਏ ਨੇ। ਮੈਂ ਤਰਸੇਮ ਕਪੂਰ ਜੀ ਵੱਲੋਂ ਤੇ ਸਮੁੱਚੀ ਦੁਸਹਿਰਾ ਕਮੇਟੀ ਵੱਲੋਂ ਉਹਨਾਂ ਦਾ ਧੰਨਵਾਦ, ਇੱਥੇ ਆਉਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰ ਰਿਹਾ। ਤੋ ਮੈਡਮ, ਇਹਨਾਂ ਨੇ ਅੱਜ ਸਾਰੀ ਸਫਾਈ ਕਰਵਾਈ ਹੈ, ਤੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ। ਤੋ ਮੈਂ ਇੱਕ ਵਾਰੀ ਫੇਰ ਜਿਹਨੀ ਪੰਡਾਲ ਦੀ
ਜੈ ਸ਼੍ਰੀ ਰਾਮ।
ਲੋ ਜੀ, ਮੈਂ
ਜੈ ਸ਼੍ਰੀ ਰਾਮ।
ਮੈਂ ਬੇਨਤੀ ਕਰਾਂਗਾ ਮਨੋਰੰਜਨ ਕਾਲੀਆ ਜੀ, ਮਨੋਰੰਜਨ ਕਾਲੀਆ ਜੀ, ਐਕਸ ਮਿਨਿਸਟਰ ਪੰਜਾਬ, ਉਹ ਆਉਣ ਤੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ। ਮਨੋਰੰਜਨ ਕਾਲੀਆ ਜੀ ਦੇ ਨਾਲ ਦੇਣ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ। ਮਨੋਰੰਜਨ ਕਾਲੀਆ ਜੀ।
ਹੈਲੋ। ਸ਼੍ਰੀ ਮਹਾਕਾਲੀ।
ਲੋ ਜੀ, ਕਪੂਰ ਸਾਹਿਬ ਨੂੰ ਮਿਲਿਆ ਜਾਵੇ। ਹਾਂਜੀ, ਕਾਲੀਆ ਜੀ ਬੋਲੋ। ਹਾਂਜੀ। ਲੋ ਜੀ, ਮਹਾਰਾਜਾ ਬੈਂਕ, ਉਹਦੇ ਨਾਲ ਰਾਜੂ ਜੀ, ਰਾਜੂ ਜੀ, ਵਿੱਕੀ ਢੱਲ ਜੀ, ਨਿੱਕਾ ਜੀ, ਪਹੁੰਚ ਜਾਣ ਜਰਾ ਸਾਹਮਣੇ, ਉਹ ਰੱਸਿਆਂ ਨੂੰ ਹਿਲਾ ਰਹੇ ਨੇ।
ਬਾਲਾ ਜੀ ਦੇ ਸਰੂਪ ਜਿਹੜੇ ਨੇ ਉਹ ਰੱਸਿਆਂ ਦੇ ਨਾਲ ਨਾ ਟਕਰਾਉਣ, ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ, ਇਸ ਲਈ ਧਿਆਨ ਰੱਖਿਆ ਜੇ। ਬਾਲਾ ਜੀ ਸਰੂਪ ਦੇ ਨਾਲ ਜਿਹੜੇ ਉਹਨਾਂ ਦੇ ਸ਼ਾਨਦਾਰ ਆਤਿਸ਼ਬਾਜ਼ੀ ਦਾ ਪ੍ਰਦਰਸ਼ਨ ਬਿੱਟੂ ਜੀ, ਉਧਰ ਕਿੱਟੂ ਜੀ ਵੀ ਤਿਆਰ ਨੇ। ਆਹਾ ਹਾ, ਕੀ ਬਾਤ ਹੈ, ਵਾਹ ਜੀ ਵਾਹ, ਵਾਹ ਜੀ ਵਾਹ। ਕਿੱਟੂ ਜੀ ਦੇ ਵੱਲੋਂ, ਉਧਰ ਕਿੱਟੂ ਜੀ, ਵਾਹ ਜੀ ਵਾਹ, ਮੰਚ ਦੇ ਖੱਬੇ ਪਾਸੇ ਕਿੱਟੂ ਜੀ, ਵਾਹ।
ਲੋ ਜੀ, ਇਸ ਆਤਿਸ਼ਬਾਜ਼ੀ ਤੋਂ ਖੁਸ਼ ਹੋ ਕੇ ਰਾਜੂ ਮੱਕੜ ਜੀ ਨੀਲਾ ਮਹਿਲ ਤੋਂ 5-500 ਰੁਪਈਆ ਦੋਵਾਂ ਨੂੰ, 500 ਰੁਪਈਆ ਕਿੱਟੂ ਤੇ 500 ਰੁਪਈਆ ਬਿੱਟੂ ਨੂੰ ਦੇ ਰਹੇ ਨੇ।
ਵਾਹ ਜੀ ਵਾਹ।
ਮੈਂ ਕਿਹਾ ਜੀ, 500 ਰੁਪਈਆ ਕਿੱਟੂ ਤੇ 500 ਰੁਪਈਆ ਬਿੱਟੂ ਜੀ ਆ ਕੇ ਮੇਰੇ ਕੋਲ ਲੈ ਜਾਣ। ਰਾਜੂ ਜੀ ਨੀਲਾ ਮਹਿਲ ਵਾਲੇ ਆਪਣੀ ਨੇਕ ਕਮਾਈ ਚੋਂ 5-500 ਰੁਪਈਆ ਦੋਵਾਂ ਨੂੰ, ਕਿੱਟੂ ਤੇ ਬਿੱਟੂ ਨੂੰ ਦੇ ਰਹੇ ਨੇ ਹੌਸਲਾ ਅਫਜ਼ਾਈ ਵਾਸਤੇ ਨੀਲਾ ਮਹਿਲ ਵਾਲੇ।
ਲਓ ਜੀ, ਬਿੱਟੂ ਜੀ ਤੇ ਕਿੱਟੂ ਜੀ ਦੋਨਾਂ ਨੂੰ 5-500 ਰੁਪਏ ਦਾ ਇਨਾਮ ਜੀ। ਆਪਣਾ ਹਾਜ਼ਰ ਹਾਸਲ ਕਰ ਲੈਣ ਜੀ ਮੰਚ ਤੋਂ।
ਮੱਕੜ ਜੀ ਵੀ ਮੱਕਣੀ ਹੈ। ਆ ਜਿਹੜੇ ਬੋਰੇ 'ਚ ਪਾ ਰਹੇ ਮੈਂ ਵੇਖ ਰਿਹਾ ਆ, ਪ੍ਰਧਾਨ ਜੀ ਵੀ ਦੇਖਦੇ ਪਏ ਨੇ।
ਆ ਬਿੱਟੂ ਜੀ ਨੇ ਚਲਾ ਚਲਾ ਕੇ ਸਾਰਾ ਏਰੀਆ
ਮੁਕਾਬਲਾ ਬਹੁਤ ਦੇਰ ਤੱਕ ਚਲਾਉਂਦੇ ਨੇ।
ਇਹ
ਤੋ ਸਾਡੇ ਪ੍ਰਧਾਨ ਤਰਸੇਮ ਕਪੂਰ ਜੀ ਦਾ ਇਹ ਪ੍ਰਣ ਹੈ ਕਿ ਹਰ ਸਾਲ ਕੁਝ ਨਵਾਂ, ਕੋਈ ਵਧੀਆ।
ਗਲਤ ਗਲਤ ਕਰਤਾ ਜੀ। ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ। ਪਿੱਛੇ ਪਿੱਛੇ ਰਹੋ ਜੀ, ਪਿੱਛੇ ਪਿੱਛੇ ਭਾਈ, ਪਿੱਛੇ ਪਿੱਛੇ ਰਹੋ। ਕੈਮਰਾ ਲੈ ਕੇ ਮੁੰਡਾ ਜਾ ਰਿਹਾ ਜੀ। ਭਾਈ ਪਿੱਛੇ ਪਿੱਛੇ ਹੋ ਜਾਓ ਜਨਾਬ।
ਹਾਂਜੀ ਰੁੱਤਾ
ਵਾਹ ਜੀ ਵਾਹ, ਇਹ ਆਗਰੇ ਦੇ ਕਾਰੀਗਰਾਂ ਵੱਲੋਂ ਪੁਤਲੇ ਤਿਆਰ ਕੀਤੇ ਗਏ ਨੇ। ਲਾ ਦਿੱਤਾ ਜਾਵੇ ਜੀ।
ਮੈਂ ਕਿਹਾ ਜੀ, ਇਹ ਜਿਹੜੇ ਪਰਵਿੰਦਰ ਬਜਾਜ ਜੀ ਨੇ ਕਿਹਾ ਸੀ ਕਿ ਲੱਕੜ ਲਿਜਾਣ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਜੋ ਕਹਿੰਦੇ ਵੀ ਘਰ ਚੋਰੀ ਹੁੰਦੀ, ਚੋਰੀ ਜ਼ਰੂਰ ਹੁੰਦੀ ਹੈ, ਕਿਉਂਕਿ ਹਾਂਜੀ
ਭਾਈ ਪੁਤਲੇ ਹਲੇ ਡਿੱਗੇ ਨਹੀਂ ਹੈਗੇ, ਇਸ ਲਈ ਲਾਗੇ ਨਾ ਜਾਓ। ਬੇਨਤੀ ਹੈ ਜੀ, ਪੁਤਲੇ ਹਲੇ ਡਿੱਗੇ ਨਹੀਂ ਨੇ, ਇਹਨਾਂ ਲਾਗੇ ਨਾ ਜਾਓ, ਕਿਸੇ ਪਾਸੇ ਨੂੰ ਡਿੱਗ ਸਕਦੇ ਨੇ। ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਸਾਰਿਆਂ ਨੂੰ ਬੇਨਤੀ ਹੈ ਕਿ ਪੁਤਲਿਆਂ ਦੇ ਲਾਗੇ ਨਾ ਜਾਓ ਹਲੇ।
ਰਾਜੂ ਜੀ, ਰਾਜੂ ਜੀ।
ਇੱਥੋਂ ਬਟਨ ਕੰਮ ਨਹੀਂ ਕਰ ਰਿਹਾ ਜੀ, ਇੱਥੋਂ ਚਲਾ ਦਿਓ। ਰਾਜੂ ਜੀ ਜਿੱਥੇ ਆਵਾਜ਼ ਸੁਣਦੇ ਸਾਡੀ।
ਰਾਮ ਰਹੂ।
ਕੁਝ ਕੁ ਮਿੰਟਾਂ ਦੇ ਅੰਦਰ ਲੰਕਾ ਦਹਿਨ ਦਾ ਦ੍ਰਿਸ਼ ਜਿਹੜਾ ਆ ਉਹ ਪੇਸ਼ ਕੀਤਾ ਜਾਣਾ। ਸੋ ਰਾਜੂ ਜੀ ਇਸ਼ਾਰਾ ਕਰ ਦਿਓ ਜੀ, ਜਦੋਂ ਲੰਕਾ ਦਹਿਨ ਦਾ ਦ੍ਰਿਸ਼ ਪੇਸ਼ ਕੀਤਾ ਜਾਣਾ ਥੋੜਾ ਇਸ਼ਾਰਾ ਕਰ ਦਿਓ ਸਾਨੂੰ, ਤਾਂ ਕਿ ਅਸੀਂ ਸਾਰੀ ਸੰਗਤ ਦਾ ਧਿਆਨ ਜਿਹੜਾ ਆ ਉਹ ਉਧਰ ਨੂੰ ਖਿੱਚ ਸਕੀਏ। ਠੀਕ ਆ ਜੀ, ਰਾਜੂ ਜੀ ਨੂੰ ਬੇਨਤੀ ਆ। ਚਲੋ ਜੀ, ਇਸ ਸਮੇਂ ਪਹੁੰਚਦੀ ਹੋਈ ਇਸ ਮੈਦਾਨ ਤੋਂ ਕਿੱਟੂ ਜੀ ਤੇ ਬਿੱਟੂ ਜੀ, ਵਰਲਡ ਫੇਮਸ ਸੇਵਾਵਾਂ ਜਿਹੜੀਆਂ ਕਿੱਟੂ ਜੀ ਤੇ ਬਿੱਟੂ ਜੀ, ਇਹਨਾਂ ਦੇ ਪਰਿਵਾਰ ਵੱਲੋਂ ਔਰ ਇਹਨਾਂ ਵੱਲੋਂ ਜਿਹੜੀਆਂ ਸੇਵਾਵਾਂ ਸਾਡੇ ਵਿੱਚ ਮੌਜੂਦ ਨੇ ਕਿੱਟੂ ਜੀ ਤੇ ਬਿੱਟੂ ਜੀ। ਵਾਹ ਜੀ ਵਾਹ, ਕੀ ਬਾਤ ਹੈ! ਜ਼ੋਰਦਾਰ ਤਾੜੀਆਂ ਮਾਰ ਦਿਓ ਜੀ ਇੱਕ ਵਾਰੀ।
ਇਸ ਸ਼ਾਨਦਾਰ ਆਤਿਸ਼ਬਾਜ਼ੀ ਦੇ ਲਈ ਜ਼ੋਰਦਾਰ ਤਾੜੀਆਂ ਮਾਰ ਕੇ, ਜ਼ੋਰਦਾਰ ਤਾੜੀਆਂ ਦੇ ਨਾਲ। ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ ਜੀ, ਆਹਾ, ਵਾਹ ਜੀ ਵਾਹ। ਲਓ ਜੀ, ਉਹ ਤਾਂ ਦੂਜੇ ਪਾਸੇ ਕਹਿੰਦੇ ਬਿੱਟੂ ਜੀ ਆ। ਲਓ ਜੀ, ਵਾਹ ਜੀ ਵਾਹ, ਬਿੱਟੂ ਜੀ ਉੱਪਰ ਰਹਿ ਗਏ, ਉੱਪਰ ਰਹਿ ਗਏ। ਵਾਹ ਜੀ ਵਾਹ, ਅਨਾਰ ਚੱਲਦੇ ਹੋਏ ਇਸ ਸਮੇਂ। ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ, ਵਾਹ ਜੀ ਵਾਹ। ਲਓ ਜੀ, ਇਹ ਆਤਿਸ਼ਬਾਜ਼ੀ ਇਸ ਸਮੇਂ ਮੈਦਾਨ ਦੇ ਅੰਦਰ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਨੂੰ ਆਖਦੇ ਹਾਂ, ਧੰਨਵਾਦ ਕਰਦੇ ਹਾਂ ਕਿ ਆਪਣੇ। ਸੋ ਸਾਡੀ ਇੱਕ ਵਾਰ ਫਿਰ ਬੇਨਤੀ ਹੈ ਕਿ ਜਿਸ ਕੇ ਉਹਦੇ ਕੋਲ ਪਹੁੰਚਿਆ ਉਹਦੀ ਬੇਨਤੀ ਹੈ ਜੀ ਪ੍ਰਧਾਨ ਸਾਹਿਬ ਵੱਲੋਂ, SHO division number 2 ਜੀ।
ਉਹਨਾਂ ਦੀ ਕਲਾ, ਉਹਨਾਂ ਦਾ ਪਿਆਰ ਉਹ ਆਪਣਾ ਦੇਖ ਸਕਣ। ਤੇ ਮੈਂ ਇੱਕ ਵਾਰੀ ਫੇਰ
ਕਪੂਰ ਸਾਹਿਬ ਜੀ, ਤਰਸੇਮ ਕਪੂਰ ਜੀ, 1 ਨੰਬਰ ਬਟਨ ਤੋਂ ਜਿਹੜਾ ਲੰਕਾ ਦਹਨ ਕੀਤੀ ਜਾਣੀ ਹੈ। ਸੋ ਬੇਨਤੀ ਹੈ ਜੀ, 1 ਨੰਬਰ ਦਾ ਬਟਨ ਦਬਾਇਆ ਜਾਣਾ ਜੀ।
ਹਾਂਜੀ ਮਨੀ ਜੀ, 1 ਨੰਬਰ।
ਪਿੱਛੇ ਹੋ ਜਾਓ, ਸੰਗਤ ਨੂੰ ਬੇਨਤੀ ਹੈ, ਪਿੱਛੇ ਹੋ ਜਾਓ ਭਾਜੀ। ਇਹ ਜੰਗਲੇ ਦੇ ਕੋਲ ਜਿੰਨੀ ਸੰਗਤ ਖੜੀ, ਪਿੱਛੇ ਹੋ ਜਾਓ। ਲੰਕਾ।
ਲਓ ਜੀ, ਇੱਕ ਮਿੰਟ, ਮੈਂ ਮਿਹਰਬਾਨੀ ਕਰ ਰਿਹਾ ਪੰਜਾਬ ਪੁਲਿਸ ਦੇ ਜਵਾਨਾਂ ਨੂੰ ਮੈਂ ਕਿ ਜਿਹੜੇ ਜੰਗਲੇ ਕੋਲ ਖੜੇ ਨੇ। ਆਹ ਕੀ ਬਾਤ ਹੈ ਜੀ, ਰਿਮੋਟ ਕੰਟਰੋਲ ਦੇ ਨਾਲ ਜਿਹੜਾ ਲੰਕਾ ਦਹਨ ਕੀਤਾ ਗਿਆ ਹੈ।
ਵਾਹ ਜੀ ਵਾਹ।
ਇਸੇ ਤਰ੍ਹਾਂ ਜਿਹੜੇ ਪੁੱਤਰ ਇਸੇ ਸਟੇਜ ਤੋਂ ਦਹਨ ਕੀਤਾ ਜਾਏਗਾ। ਉਹ ਜਿਹੜਾ ਜ਼ੋਰਦਾਰ ਤਾੜੀ, ਮੈਂ ਇੱਕ ਵਾਰੀ ਕਹਿ ਰਿਹਾ ਜੀ, ਜੰਗਲੇ ਦੇ ਪਿੱਛੇ ਹੋ ਜਾਓ ਤਾਂ ਕਿ ਕੋਈ ਅਣਸੁਖਾਵੀ ਘਟਨਾ ਨਾ ਹੋ ਸਕੇ। ਮੈਂ ਬਾਰ-ਬਾਰ ਇੱਕ ਵਾਰੀ ਫੇਰ ਕਹਿ ਰਿਹਾ ਜੀ, ਜੇਬ ਕੱਟਿਆਂ ਤੋਂ ਸਾਵਧਾਨ, ਆਪਣੀਆਂ ਜੇਬਾਂ।
ਵਾਹ ਜੀ ਵਾਹ।
ਕੋਈ ਵੀ ਪਿੱਛੇ ਡੇਗਿਆ ਜਾਵੇ ਇਹਨੂੰ।
ਲੰਕਾ ਦਹਨ, ਇਹ ਲੰਕਾ ਦਹਨ ਦਾ ਦ੍ਰਿਸ਼ ਜਿਹੜਾ ਹੈ। ਵਾਹ ਜੀ ਵਾਹ, ਵਾਹ ਜੀ ਵਾਹ। ਸੋ ਬਿੱਟੂ ਜੀ ਲਿਫਾਫਿਆਂ ਵਾਲੇ ਗੋਪਾਲ ਨਗਰ ਤੋਂ, ਬਿੱਟੂ ਜੀ ਜਿੱਥੇ ਸਾਡੀ ਆਵਾਜ਼ ਸੁਣਦੇ ਹੋਣ, ਉਹ ਮੰਚ ਦੇ ਬਿਲਕੁਲ ਕੋਲ ਆ ਜਾਓ ਜੀ ਸਾਹਮਣੇ ਪਾਸੇ। ਗੋਪਾਲ ਨਗਰ ਤੋਂ ਬਿੱਟੂ ਜੀ ਲਿਫਾਫਿਆਂ ਵਾਲੇ।
ਤੋ ਮੈਂ ਇਹ ਵੀ ਇੱਕ ਕਲਾ ਆਪਣੀ ਦਿਖਾ ਰਹੇ ਹਾਂ। ਮੈਂ ਇੱਕ ਵਾਰੀ ਫੇਰ ਬੇਨਤੀ ਕਰ ਰਿਹਾ ਜੀ, ਆਈ ਜਾਵੇ।
ਆ ਚੱਲ ਗਈ ਜੀ, ਚੱਲ ਗਈ।
ਚਲਾ ਜਾਓ, ਸ਼ਾਬਾਸ਼।
ਕੀ ਬਾਤ ਹੈ, ਬਹੁਤ ਸੋਹਣੇ ਦ੍ਰਿਸ਼ ਹੈ ਜੀ।
ਲਓ ਜੀ, ਸਾਡੇ ਆਜੀਵਨ ਪ੍ਰਧਾਨ ਤਰਸੇਮ ਕਪੂਰ।
जय श्री राम। तो पंडाल में उपस्थित सभी भगत जनों का मैं हार्दिक अभिनंदन करती हूँ। और वो इतनी तारीफ करते हैं अपनी टीम की कि एक एक व्यक्ति टीम का इतना जिम्मेदार है, इतना विश्वास पात्र है, किसी को कहने की जरूरत। तो वैसे तो कहते हैं जहाज का कैप्टन एक होता है, लेकिन पार कई उतरते हैं। जहाज का कैप्टन बनकर सभी को पार उतार रहे हैं। भगवान राम इनको लंबी आयु दे, स्वास्थ्य दे और सारी टीम स्वस्थ रहे, ताकि इसी तरह से प्रभु के राम के चरणों में अपना अपना योगदान देते रहें ना।
है काम आदमी का औरों के काम आना। जिसका ये पर्पस होता है वो कभी असफल नहीं होता। तो कहा है, दारी निभा रहा है। तो हमारे प्रभु राम जी ने हमारे पर्वों में अपना एक संदेश दिया। जैसे प्रेम का पर्व है, कोई कितने दिनों से भी रूठा, अंतरिक्ष पे जाता कौन? और
ਦੇਖੋ ਜੀ।
ਆ ਦੇਖੋ ਜੀ, ਪੰਜਾਬ ਪੁਲਿਸ ਦੇ ਵੀਰਾਂ ਨੂੰ ਬੇਨਤੀ ਹੈ ਜੀ, ਜਿੰਨੇ ਗਰਿੱਲਾਂ ਟੱਪ ਕੇ ਆ ਰਹੇ ਨੇ ਜੀ, ਇਹ ਸਾਰੇ ਬਾਹਰ ਕੱਢੇ ਕੀਤੇ ਜਾਣ ਜੀ। ਇਹ ਮਰਿਆਦਾ ਨੂੰ ਬਣਾਏ ਰੱਖੋ ਜੀ, ਕਿਉਂਕਿ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ ਤੇ
ਵਰਿੰਦਰ ਸ਼ਰਮਾ ਜੀ, ਉਹ ਵੀ ਤਸ਼ਰੀਫ ਫਰਮਾ ਹੋਏ ਨੇ। ਤੇ ਮੈਂ ਵਾਲੀਆ ਜੀ ਕਪੂਰ ਜੀ ਬੇਨਤੀ ਕਰਾਂਗੇ ਕਿ ਵੀ ਪਹੁੰਚ ਜਾਣ। ਤੇ ਵਾਲੀਆ ਜੀ ਜਿਹੜੇ ਆ, ਮੇਰੀ ਬੇਨਤੀ ਨੂੰ ਪ੍ਰਵਾਨ ਕਰਨ, ਵਿਜੇ ਚੋਪੜਾ ਜੀ ਦੇ ਕੋਲ ਕਪੂਰ ਜੀ ਖੜੇ ਨੇ, ਉਹਨਾਂ ਨੂੰ ਮਿਲਿਆ ਜਾਵੇ। ਹਾਂਜੀ, ਜੋ ਰਾਵਣ ਦੀ, ਲਓ ਜੀ, ਰਾਵਣ ਦੀ ਸੈਨਾ। ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਲਓ ਜੀ, ਰਾਵਣ ਦੀ ਸੈਨਾ, ਮੇਘਨਾਥ ਕੁੰਭਕਰਨ ਤੇ ਉਹਦੇ ਦਰਬਾਰੀ ਘੋੜਿਆਂ ਉੱਤੇ ਜਾ ਰਹੇ ਨੇ। ਬਹੁਤ ਨਜ਼ਾਰਾ, ਉਹਨਾਂ ਦੇ ਅੱਗੇ ਪਾਈਪ ਬੈਂਡ ਜੋ ਆਪਣੀ ਕਲਾ ਦਾ ਪ੍ਰਦਰਸ਼ਨ ਬਹੁਤ ਮੁਸਤੈਦੀ ਦੇ ਨਾਲ। ਮੈਂ ਬੇਨਤੀ ਕਰ ਰਿਹਾ ਕਿ ਜਿਹੜੇ ਲੋਕ ਜਿਹੜੇ ਕੋਲ ਖੜੇ
ਜੈ ਸ਼੍ਰੀ ਰਾਮ। ਓ ਯਾਰ, ਤੁਸੀਂ ਭੀੜ ਵਧਾਉਣ ਲਈ ਆਏ ਹੋ, ਤੁਹਾਡੇ ਕੋਲ ਜੈ ਸ਼੍ਰੀ ਰਾਮ ਵੀ ਨਹੀਂ ਕਹਿ ਹੁੰਦਾ। ਜੈ ਸ਼੍ਰੀ ਰਾਮ, ਇੱਕ ਵਾਰੀ ਫੇਰ।
ਜੈ ਸ਼੍ਰੀ ਰਾਮ।
ਉਹ ਇੱਕ ਚੱਕਰ ਲਗਾ ਕੇ ਤੇ ਰੁਕ ਜਾਓ ਬਈ। ਤੇ ਜਿਹੜੇ ਗਣਮਾਨਯ ਵਿਅਕਤੀ ਲਕਸ਼ਮਣ ਭਰਾਤਾ ਔਰ ਸੀਤਾ ਮਾਤਾ ਨੂੰ ਲੈ ਕੇ ਗਰਾਊਂਡ ਦੇ ਵਿੱਚ ਪਹੁੰਚਣ, ਕਿਉਂਕਿ ਸੂਰਜ ਛੁਪਣ ਜਾ ਰਿਹਾ ਔਰ ਬਹੁਤ ਹੀ ਇੱਕ ਬਿਹਤਰੀਨ ਆਤਿਸ਼ਬਾਜ਼ੀ ਦਾ ਨਜ਼ਾਰਾ।
ਵਾਹ ਜੀ ਵਾਹ।
ਕਿੱਟੂ ਤੇ ਬਿੱਟੂ ਜੀ ਦੋਨਾਂ ਨੇ ਬਹੁਤ ਕਮਾਲ ਕੀਤੀ ਯਾਰ ਅੱਜ। ਤੁਸੀਂ ਅੱਜ ਪਿਓ ਦਾ ਨਾਂ ਰੌਸ਼ਨ ਕੀਤਾ। ਇਹ ਸਿਮਰੌਨੀ ਮੇਰੇ ਦੋਸਤ ਚਿਤਰੰਜਨ ਸਿੰਘ ਗਾਂਧੀ ਦੀ ਧੀ। ਤੇ ਸੋ ਗੱਲ ਇਹ ਆ ਵੀ ਬੱਚਿਆਂ ਦੇ ਨਾਂ ਇਦਾਂ ਦੇ। ਇਹ ਅੱਜ ਦੀ ਇਸ ਗਰਾਊਂਡ ਦੇ ਵਿੱਚ ਸਾਰੀ ਸਫਾਈ ਦਾ ਕੰਮ, ਆਲੇ ਦੁਆਲੇ ਸਾਰੀ ਸਫਾਈ ਦਾ ਕੰਮ ਇਹ ਰੌਨੀ ਜੀ ਨੇ ਔਰ ਮੇਰੀ ਬਿਟੀਆ ਨੇ ਕਰਵਾਇਆ। ਮੈਂ ਸ਼੍ਰੀ ਮਹਾਕਾਲੀ ਮੰਦਿਰ ਦੁਸਹਿਰਾ ਕਮੇਟੀ ਵੱਲੋਂ ਇਹਨਾਂ ਦਾ ਧੰਨਵਾਦ ਕਰਦਾ, ਇਹਨਾਂ ਦਾ ਅਭਿਨੰਦਨ ਕਰਦਾ, ਇਹਨਾਂ ਦਾ ਆਭਾਰ ਪ੍ਰਗਟ ਕਰਦਾ। ਲਓ ਜੀ, ਬਾਲਾ ਜੀ ਦੇ ਸਰੂਪ ਭਗਵਾਨ।
ਖੋਲ੍ਹ ਦਿੱਤੇ ਜੀ, ਰਾਜੂ ਜੀ ਕਹਿੰਦੇ ਖੋਲ੍ਹ ਦਿੱਤੇ ਗੇਟ। ਚਲੋ।
ਤਸ਼ਰੀਫ ਫਰਮਾ ਹੋਏ ਨੇ। ਮੈਂ ਤਰਸੇਮ ਕਪੂਰ ਜੀ ਵੱਲੋਂ ਤੇ ਸਮੁੱਚੀ ਦੁਸਹਿਰਾ ਕਮੇਟੀ ਵੱਲੋਂ ਉਹਨਾਂ ਦਾ ਧੰਨਵਾਦ, ਇੱਥੇ ਆਉਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰ ਰਿਹਾ। ਤੋ ਮੈਡਮ, ਇਹਨਾਂ ਨੇ ਅੱਜ ਸਾਰੀ ਸਫਾਈ ਕਰਵਾਈ ਹੈ, ਤੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ। ਤੋ ਮੈਂ ਇੱਕ ਵਾਰੀ ਫੇਰ ਜਿਹਨੀ ਪੰਡਾਲ ਦੀ
ਜੈ ਸ਼੍ਰੀ ਰਾਮ।
ਲਓ ਜੀ, ਮੈਂ
ਜੈ ਸ਼੍ਰੀ ਰਾਮ।
ਮੈਂ ਬੇਨਤੀ ਕਰਾਂਗਾ ਮਨੋਰੰਜਨ ਕਾਲੀਆ ਜੀ, ਮਨੋਰੰਜਨ ਕਾਲੀਆ ਜੀ, ਐਕਸ ਮਿਨਿਸਟਰ ਪੰਜਾਬ, ਉਹ ਆਉਣ ਤੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ। ਮਨੋਰੰਜਨ ਕਾਲੀਆ ਜੀ ਦੇ ਨਾਲ ਦੇਣ, ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ। ਮਨੋਰੰਜਨ ਕਾਲੀਆ ਜੀ। ਹੈਲੋ।
ਸ਼੍ਰੀ ਮਹਾਕਾਲੀ।
ਲਓ ਜੀ, ਕਪੂਰ ਸਾਹਿਬ ਨੂੰ ਮਿਲਿਆ ਜਾਵੇ। ਹਾਂਜੀ, ਆਗੇ ਬੋਲੋ। ਹਾਂਜੀ। ਲਓ ਜੀ, ਮਹਾਰਾਜਾ ਬੈਂਡ, ਉਹਦੇ ਨਾਲ ਰਾਜੂ ਜੀ, ਰਾਜੂ ਜੀ, ਵਿੱਕੀ ਢੱਲ ਜੀ, ਨਿੱਕਾ ਜੀ, ਪਹੁੰਚ ਜਾਣ ਜਰਾ ਸਾਹਮਣੇ, ਉਹ ਰੱਸਿਆਂ ਨੂੰ ਹਿਲਾ ਰਹੇ ਨੇ।
ਬਾਲਾ ਜੀ ਦੇ ਸਰੂਪ ਜਿਹੜੇ ਨੇ ਉਹ ਰੱਸਿਆਂ ਦੇ ਨਾਲ ਨਾ ਟਕਰਾਉਣ, ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ, ਇਸ ਲਈ ਧਿਆਨ ਰੱਖਿਆ ਜੇ। ਬਾਲਾ ਜੀ ਸਰੂਪ ਦੇ ਨਾਲ ਜਿਹੜੇ ਉਹਨਾਂ ਦੇ ਸ਼ਾਨਦਾਰ ਆਤਿਸ਼ਬਾਜ਼ੀ ਦਾ ਪ੍ਰਦਰਸ਼ਨ ਬਿੱਟੂ ਜੀ, ਉਧਰ ਕਿੱਟੂ ਜੀ ਵੀ ਤਿਆਰ ਨੇ। ਆਹਾ ਹਾ, ਕੀ ਬਾਤ ਹੈ, ਵਾਹ ਜੀ ਵਾਹ, ਵਾਹ ਜੀ ਵਾਹ। ਕਿੱਟੂ ਜੀ ਦੇ ਵੱਲੋਂ, ਉਧਰ ਕਿੱਟੂ ਜੀ, ਵਾਹ ਜੀ ਵਾਹ, ਮੰਚ ਦੇ ਖੱਬੇ ਪਾਸੇ ਕਿੱਟੂ ਜੀ, ਵਾਹ।
ਲਓ ਜੀ, ਇਸ ਆਤਿਸ਼ਬਾਜ਼ੀ ਤੋਂ ਖੁਸ਼ ਹੋ ਕੇ ਰਾਜ